ਸਤਿ ਸ਼੍ਰੀ ਅਕਾਲ ਪੰਜਾਬੀਓ। ਅੱਜ ਜਿਹੜਾ ਉਹ ਥੋੜ੍ਹਾ ਜਿਹਾ ਰਾਤ ਨੂੰ ਕਾਫੀ ਟਾਈਮ ਹੋ ਗਿਆ ਅਤੇ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨ ਦਾ ਮਕਸਦ ਇਹੀ ਹੈ ਕਿ ਨੌ ਤਰੀਕ ਨੂੰ ਜਦੋਂ ਬੜੈਲ ਜੇਲ੍ਹ ਦੇ ਅੱਗੇ ਧਰਨਾ ਲੱਗਿਆ ਸੀਗਾ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਤਾਂ ਉੱਥੇ ਇੱਕ ਚੈਨਲ ਵਾਲਾ ਕੋਈ ਸੀ ਵੀਰ, ਪਤਾ ਨਹੀਂ ਮੈਂ ਤਾਂ ਧਿਆਨ 'ਚ ਨਹੀਂ ਹੈ ਕਿਹੜਾ ਚੈਨਲ ਸੀਗਾ ਉਹ, ਤਾਂ ਉਹਨੇ ਮੈਥੋਂ ਕੁਝ ਸਵਾਲ ਪੁੱਛੇ ਸੀ ਅਤੇ ਉਹਨਾਂ ਸਵਾਲਾਂ ਦੇ ਜਵਾਬ ਦੇ ਵਿੱਚ ਮੈਂ ਕੁਛ ਗੱਲਾਂ ਬਾਤਾਂ ਜਿਹੜੀਆਂ ਉਹ ਕੀਤੀਆਂ ਸੀ। ਅਤੇ ਉੱਥੇ ਗੱਲ ਆਈ ਸੀਗੀ ਸਰਦਾਰ ਸਿਮਰਨਜੀਤ ਸਿੰਘ ਮਾਨ ਬਾਰੇ। ਪਹਿਲਾਂ ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਮਾਨ ਸਾਹਿਬ ਦਾ ਮੈਂ ਦਿਲੋਂ ਸਤਿਕਾਰ ਕਰਦਾ। ਜਦੋਂ ਵੀ ਆਹ ਜਿਹੜੇ ਪੈਂਤੀ ਚਾਲੀ ਸਾਲ ਨੇ ਸਿੱਖ ਸੰਘਰਸ਼ ਦੇ, ਇਹਦਾ ਇਤਿਹਾਸ ਲਿਖਿਆ ਜਾਊਗਾ ਤਾਂ ਮਾਨ ਸਾਹਿਬ ਦਾ ਨਾਂ ਜਿਹੜਾ ਉਹ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ। ਵੈਸੇ ਤਾਂ ਸਾਨੂੰ ਹਰ ਸਿੱਖ ਨੂੰ ਉਸ ਹਰ ਸਿੱਖ ਸੰਘਰਸ਼ ਦੇ ਯੋਧੇ ਦਾ ਮਾਣ ਸਨਮਾਨ ਕਰਨਾ ਚਾਹੀਦਾ, ਚਾਹੇ ਜਿਹੜੇ ਇੱਥੋਂ ਚਲੇ ਗਏ ਨੇ, ਚਾਹੇ ਜਿਹੜੇ ਉਹ ਜੇਲ੍ਹਾਂ 'ਚ ਬੈਠੇ ਨੇ, ਚਾਹੇ ਉਹ ਜਲਾਵਤਨੀ ਹੈਗੇ ਨੇ। ਅਤੇ ਸੋ ਪਰ ਉੱਥੇ ਜਿਹੜੀਆਂ ਗੱਲਾਂ ਕੁਛ ਹੋਰ ਆ ਗਈਆਂ, ਮੈਨੂੰ ਅੱਜ ਸਵੇਰ ਦੇ ਫੋਨ ਆਉਣ ਲੱਗੇ ਸੱਜਣਾ ਮਿੱਤਰਾਂ ਦੇ ਕਿ ਯਾਰ ਉਹ ਵੀਡੀਓ ਕਿਸੇ ਨੇ ਪਤਾ ਨਹੀਂ ਕੀ ਕੱਟ ਵਾਢੇ, ਮੈਂ ਸਮਝ ਨਹੀਂ ਆਉਂਦੀ ਕਿ ਇਹ ਬਹੁਤ ਵੱਡੀਆਂ ਗੜਬੜਾਂ ਹੁੰਦੀਆਂ ਨੇ। ਫੇਸਬੁੱਕ ਵਾਲਿਆਂ ਨੂੰ ਪਤਾ ਕੀ ਕੀ ਮਿਲਦਾ, ਮੈਨੂੰ ਸਮਝ ਨਹੀਂ ਆਉਂਦੀ। ਉਹ ਕਿਸੇ ਨੇ ਪਾਇਆ ਹੋਇਆ ਸੀ, ਇਹ ਦੇਖੋ ਜੀ ਲੱਖੇ ਨੇ ਜੀ ਮਾਨ ਦੀ ਕਰਤੂਤ ਲਿਆਂਦੀ ਸਾਹਮਣੇ, ਆਹ ਦੇਖੋ ਜੀ ਲੱਖੇ ਨੇ ਪਰਦਾਫਾਸ਼ ਕੀਤਾ ਸਿਮਰਨਜੀਤ ਮਾਨ ਦਾ। ਉਹ ਪਤਾ ਨਹੀਂ ਕਿਵੇਂ ਕੋਈ ਐਡਿਟ ਉਡਿਟ ਕਰਕੇ ਕੀ ਕਹਾਣੀਆਂ ਇਹ ਲੋਕ ਜਿਹੜੇ ਇਹ ਜੋੜ ਦਿੰਦੇ ਨੇ। ਸੋ ਨਹੀਂ ਚਾਹੀਦਾ। ਮੈਂ ਇਸ ਗੱਲ ਬਾਰੇ ਪੜਤਾਲ ਵੀ ਕਰ ਰਿਹਾ ਕਿ ਜਿਹੜੇ ਬੰਦੇ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਨੇ ਉਹ ਨਹੀਂ ਹੋਣੀਆਂ ਚਾਹੀਦੀਆਂ। ਸੋ ਮੈਂ ਕੁਛ ਮਾਨ ਸਾਹਿਬ ਬਾਰੇ ਮੈਂ ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਕਿ ਜੇ ਮੈਂ ਨਿੱਜੀ ਆਪਣੀ ਗੱਲ ਕਰਾਂ ਤਾਂ ਮਾਨ ਸਾਹਿਬ ਨਾਲ ਮੇਰਾ ਕਿਹੋ ਜਿਹਾ ਜਿਹੜਾ ਸਨੇਹ ਰਿਹਾ ਉਹ ਮੈਂ ਤੁਹਾਨੂੰ ਦੱਸ ਵੀ ਦਿੰਦਾ। ਮੈਂ ਕਤਲ ਕੇਸ ਦੇ ਵਿੱਚ ਕਦੇ ਭੱਜਿਆ ਹੋਇਆ ਸੀ ਅਤੇ ਮੈਂ ਫਰਾਰੀ ਕੁਛ ਟਾਈਮ ਮਾਨ ਸਾਹਿਬ ਕੋਲ ਵੀ ਰਿਹਾ। ਅਤੇ ਇਸ ਤੋਂ ਇਲਾਵਾ ਜਿੰਨੇ ਵੀ ਪੰਜਾਬ ਦੇ ਵਿੱਚ ਫੇਕ ਐਨਕਾਊਂਟਰ ਹੋਏ ਨੇ ਨੌਜਵਾਨ ਮੁੰਡਿਆਂ ਦੇ, ਜਿਨ੍ਹਾਂ ਨੂੰ ਗੈਂਗਸਟਰ ਕਹਿ ਕੇ ਉਹ ਮਾਰ ਦਿੱਤਾ ਗਿਆ, ਉਹਦੇ ਹੱਕ ਦੇ ਵਿੱਚ ਵੀ ਮਾਨ ਸਾਹਿਬ ਬੋਲੇ ਨੇ। ਮਾਨ ਸਾਹਿਬ ਹਰ ਉਸ ਸੰਘਰਸ਼ੀ ਯੋਧੇ ਦੇ ਹੱਕ ਦੇ ਵਿੱਚ ਜਾ ਕੇ ਖੜ੍ਹੇ ਨੇ, ਬੋਲੇ ਨੇ ਬੇਝਿਜਕ ਹੋ ਕੇ ਕਿ ਜਿਨ੍ਹਾਂ ਨੇ ਵੀ ਜਿਹੜਾ ਹੈ ਉਹ ਕਿਸੇ ਵੀ ਮਤਲਬ ਕਿ ਚੰਗੇ ਕੰਮ ਦੇ ਲਈ ਕੋਈ ਨਾ ਕੋਈ ਆਪਣੀ ਜਾਨ ਨੂੰ ਤਲੀ 'ਤੇ ਰੱਖ ਕੇ ਕੰਮ ਕਾਰ ਕੀਤਾ। ਅਤੇ ਚਾਹੇ ਉਹ ਕਦੋਂ ਫੜਿਆ ਗਿਆ ਉਦੋਂ ਵੀ ਮਾਨ ਸਾਹਿਬ ਨੇ ਹਰਾ ਨਾਅਰਾ ਮਾਰਿਆ ਅਤੇ ਇਸ ਤੋਂ ਇਲਾਵਾ ਹਮੇਸ਼ਾ ਮਾਨ ਸਾਹਿਬ ਨੇ ਹਰਾ ਨਾਅਰਾ ਮਾਰਦੇ ਰਹੇ ਨੇ। ਸੋ ਵੀਰ, ਪਰ ਮੈਂ ਜਿਹੜੀ ਗੱਲ ਉੱਥੇ ਕੀਤੀ ਸੀ ਉਹ ਮੈਂ ਤੁਹਾਨੂੰ ਦੱਸ ਵੀ ਦਿੰਦਾ ਕਿ ਮੈਂ ਗੱਲ ਇਹ ਕੀਤੀ ਸੀਗੀ, ਉਹ ਕਿਸੇ ਨੇ ਪੁੱਛਿਆ ਕਿ ਮਾਨ ਸਾਹਿਬ ਬਾਰੇ ਪੁੱਛਿਆ ਤਾਂ ਮੈਂ ਗੱਲ ਕੀਤੀ ਸੀ ਕਿ ਜਦੋਂ ਅਸੀਂ ਵਾਰ-ਵਾਰ ਫੇਲ ਹੁੰਦੇ ਹਾਂ ਨਾ ਜ਼ਿੰਦਗੀ ਦੇ ਵਿੱਚ, ਤੇ ਸਾਨੂੰ ਪੜਚੋਲ ਕਰ ਲੈਣੀ ਚਾਹੀਦੀ ਹੈ।
ਵੀ ਅਸੀਂ ਕਿਉਂ ਵਾਰ-ਵਾਰ ਇਸ ਤਰ੍ਹਾਂ ਫੇਲ ਹੋ ਰਹੇ ਹਾਂ। ਸੋ ਮੈਂ ਇਹ ਗੱਲ ਇਹੀ ਕੀਤੀ ਸੀ ਕਿ ਮਾਨ ਸਾਹਿਬ ਟੌਪਰ ਰਹੇ ਨੇ I S India ਦੇ ਵਿੱਚ, ਭਾਰਤ ਦੇ ਵਿੱਚ, ਤਾਂ ਉਹ ਬਹੁਤ ਸੁਲਝੇ ਹੋਏ ਨੇ, ਸਮਝੇ ਹੋਏ ਨੇ। ਉਹਨਾਂ ਨੂੰ ਸਮਝਣਾ ਚਾਹੀਦਾ ਸੀ ਕਿ ਅਸੀਂ ਵਾਰ-ਵਾਰ ਜਿਹੜੀ ਇਸ ਤਰ੍ਹਾਂ ਦਾ ਫੇਲ ਹੋ ਰਹੇ ਹਾਂ ਤਾਂ ਉਹਦਾ ਕਾਰਨ ਕੀ ਹੈ, ਪੜਚੋਲਣਾ ਹੀ ਗੱਲ 'ਚ ਬਹੁਤ ਜ਼ਰੂਰੀ ਆ। ਸੋ ਇਸੇ ਮਸਲੇ 'ਤੇ ਮੈਂ ਗੱਲ ਕੀਤੀ ਸੀ, ਪਰ ਉਹਨੂੰ ਪਤਾ ਨਹੀਂ ਕਿਵੇਂ ਤੋੜ ਮਰੋੜ ਕੇ ਪੇਸ਼ ਕਰ ਦਿੱਤਾ ਗਿਆ ਅਤੇ ਉਹ ਕਾਫੀ ਉਹ ਜਿਹੜੀ ਵੀਡੀਓ ਫੈਲਾ ਦਿੱਤੀ ਗਈ ਤਰ੍ਹਾਂ ਤਰ੍ਹਾਂ ਦੇ ਜਿਹੜੇ ਪੇਜ ਬਣੇ ਹੋਏ ਨੇ ਉਹਨਾਂ ਤੋਂ। ਅਤੇ ਉਸ ਤੋਂ ਬਾਅਦ ਮੈਨੂੰ ਵੀ ਕੋਈ ਸੱਜਣਾ ਦੇ ਕਹਿੰਦੇ ਯਾਰ ਤੂੰ ਮਾਨ ਸਾਹਿਬ ਬਾਰੇ ਮਾੜਾ ਬੋਲਿਆ ਯਾਰ, ਤੇਰੀ ਮਾੜੀ ਗੱਲ। ਸੋ ਨਹੀਂ ਵੀਰ, ਮੈਂ ਮਾਨ ਸਾਹਿਬ ਬਾਰੇ ਮੈਂ ਅੱਜ ਵੀ ਸਤਿਕਾਰ ਕਰਦਾ। ਅਤੇ ਮੈਂ ਦੂਜੀ ਗੱਲ ਹੋਰ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਨੂੰ ਮੈਂ ਉੱਥੇ ਸਟੇਜ 'ਤੇ, ਹਰ ਸਟੇਜ 'ਤੇ ਮੈਂ ਗੱਲ ਬੋਲਿਆ ਕਿ ਸਾਨੂੰ ਇਕੱਠੇ ਹੋਣ ਦੀ ਲੋੜ ਆ। ਸਭ ਤੋਂ ਜਿਹੜੀ ਅਹਿਮ ਗੱਲ ਹੈ, ਸਾਨੂੰ ਇਕੱਠੇ ਹੋਣ ਦੀ ਲੋੜ ਆ। ਜੇ ਅੱਜ ਅਸੀਂ ਇਕੱਠੇ ਨਹੀਂ ਹੋਵਾਂਗੇ, ਅਸੀਂ ਇਸ ਤਰ੍ਹਾਂ ਹੀ ਦਫਾੜ ਰਹੇ, ਇਸ ਤਰ੍ਹਾਂ ਹੀ ਪਾਟੇ ਰਹੇ, ਤਾਂ ਫਿਰ ਇਹਨਾਂ ਲੋਕਾਂ ਨੇ ਸਾਨੂੰ ਕਦੇ ਵੀ ਇਸ ਤਰ੍ਹਾਂ ਜਿਹੜਾ ਉਹ ਕਿਸੇ ਵੀ ਤਣ ਪੱਤਣ ਨਹੀਂ ਲੱਗਣ ਦੇਣਾ। ਸਾਡੇ ਕੋਲ ਇੱਕੋ ਇੱਕ ਹੱਲ ਬਚਦਾ ਕਿ ਅਸੀਂ ਇਕੱਠੇ ਹੋਈਏ। ਸਾਰੀਆਂ ਜਿੰਨੀਆਂ ਸਿੱਖ ਜਥੇਬੰਦੀਆਂ ਨੇ ਹੁਣ ਜਿਵੇਂ ਪੜਾਅ ਦਰ ਪੜਾਅ ਜਿਹੜੇ ਮੋਰਚੇ ਲੱਗ ਰਹੇ ਨੇ ਜੇਲ੍ਹਾਂ ਦੇ ਅੱਗੇ, ਅੰਮ੍ਰਿਤਸਰ, ਫਿਰ ਬੁੜੈਲ, ਹੁਣ ਨਾਭੇ ਆ ਸਤਾਰਾਂ ਤਰੀਕ ਨੂੰ। ਸੋ ਮੈਂ ਸਮਝਦਾ ਕਿ ਹਰ ਸਿੱਖ ਦਾ ਯਾਰ ਇੱਕ ਫਰਜ਼ ਬਣਦਾ ਕਿ ਜਿਹੜੇ ਬੰਦਿਆਂ ਨੇ ਯਾਰ ਸਾਡੀ ਖਾ ਸਾਡੀ ਖਾਤਰ, ਕੌਮ ਦੇ ਵਜੂਦ ਨੂੰ ਕਾਇਮ ਰੱਖਣ ਦੀ ਖਾਤਰ ਆਪਣੀਆਂ ਜ਼ਿੰਦਗੀਆਂ, ਆਪਣੀਆਂ ਜਵਾਨੀਆਂ ਜੇਲ੍ਹਾਂ 'ਚ ਗਾਲਤੀਆਂ, ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ ਬੈਠਿਆਂ ਨੂੰ, ਆਪਣੇ ਪਰਿਵਾਰ ਪਿੱਛੇ ਉਹਨਾਂ ਦੇ ਤਬਾਹ ਹੋ ਗਏ। ਕਈਆਂ ਨੂੰ ਤਾਂ ਵਿਚਾਰਿਆਂ ਨੂੰ ਉਹਨਾਂ ਦੀਆਂ ਉਡੀਕਦੀਆਂ ਮਾਵਾਂ, ਉਹਨਾਂ ਦੇ ਬਾਪ ਚਲੇ ਗਏ ਇਸ ਦੁਨੀਆ ਤੋਂ। ਅਤੇ ਅਸੀਂ ਉਹ ਮਤਲਬ ਕਿ ਜਿਹੜੇ ਸਰੀਰਕ ਤੌਰ 'ਤੇ ਵੀ ਮ ਜਿਹੜੇ ਅਪਾਹਜ ਹੋ ਗਏ, ਮਾਨਸਿਕ ਤੌਰ 'ਤੇ ਵੀ ਰੋਗੀ ਹੋ ਗਏ। ਅਤੇ ਯਾਰ ਇੱਥੇ ਬੰਦਾ ਦਸ ਦਿਨ ਕਦੇ ਘਰੋਂ ਬਾਹਰ ਰਹਿ ਜੇ ਨਾ, ਅਤੇ ਤਾਂ ਵੀ ਮੈਨੂੰ ਲੱਗਦਾ ਹੁੰਦਾ ਕਿ ਬੰਦੇ ਨੂੰ ਐਂ ਲੱਗਣ ਲੱਗ ਜਾਂਦਾ ਵੀ ਛੇਤੀ ਘਰੇ ਚੱਲ ਗਏ ਯਾਰ। ਜਿਹੜੇ ਬੰਦਿਆਂ ਨੂੰ ਚਾਲੀ ਚਾਲੀ ਸਾਲ ਹੋ ਗਏ ਯਾਰ, ਉਹ ਬੰਦਿਆਂ ਦਾ ਤੁਸੀਂ ਇਹ ਦੇਖੋ ਕਿੱਡਾ ਜਿਗਰਾ ਹੋਊਗਾ, ਕਿੱਡੀ ਦ੍ਰਿੜਤਾ ਵਾਲੇ ਅਤੇ ਕਿੱਡੀ ਸੋਚ ਵਾਲੇ ਬੰਦੇ ਹੋਣਗੇ। ਸੋ ਵੀਰ, ਜਿੱਥੇ ਸਾਨੂੰ ਕਿਤੇ ਕੋਈ ਇਸ ਤਰ੍ਹਾਂ ਦਾ ਸਾਨੂੰ ਲੱਗਦਾ ਕਿ ਸਾਡੇ ਸੰਘਰਸ਼ੀ ਯੋਧੇ ਬਾਹਰ ਆਉਣ, ਮੁੱਖ ਧਾਰਾ ਦੇ ਵਿੱਚ ਸ਼ਾਮਲ ਹੋਣ, ਜੋ ਕਿ ਕਾਨੂੰਨ ਦੇ ਮੁਤਾਬਕ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਤਾਂ ਜਿੱਥੇ ਸਾਨੂੰ ਵੀ ਕੋਈ ਸੱਦਾ ਆਉਂਦਾ ਤਾਂ ਸਾਨੂੰ ਸਾਰਿਆਂ ਨੂੰ ਜਾਣਾ ਚਾਹੀਦਾ। ਇੱਕ ਵੀਰ ਲਿਖ ਰਿਹਾ ਵਿੱਚ, ਮੈਂ ਪੜ੍ਹ ਰਿਹਾ, ਕਹਿੰਦਾ ਬਾਈ ਸੰਗਰੂਰ ਤੋਂ ਚੋਣ ਲੜ। ਨਹੀਂ ਵੀਰੇ, ਮੈਂ ਸੰਗਰੂਰ ਤੋਂ ਚੋਣ ਨਹੀਂ ਲੜ ਰਿਹਾ। ਮੈਂ ਕਿਸੇ ਵੀ ਉਸ ਬੰਦੇ ਦੇ ਖਿਲਾਫ ਕਿਤੋਂ ਚੋਣ ਨਹੀਂ ਲੜੂੰਗਾ ਜਿਹੜਾ ਵੀ ਬੰਦਾ ਚੰਗਾ ਹੈਗਾ, ਉਹ ਕਿਸੇ ਵੀ ਪਾਰਟੀ ਦਾ ਹੋ ਸਕਦਾ। ਉਹ ਹੁਣ ਬਾਹਲੇ ਵਿੱਚ ਕਹੀ ਜਾਂਦੇ ਨੇ। ਮੈਂ ਇੱਕ ਹੋਰ ਮੈਂ ਤੁਹਾਡੇ ਨਾਲ ਗੱਲ ਚਲੋ ਇੱਥੇ ਚੱਲੀ ਤਾਂ ਸਾਂਝੀ ਵੀ ਕਰ ਲੈਂਦਾ ਕਿ ਭਗਵੰਤ ਮਾਨ ਨੂੰ ਕੋਈ ਭਗਵੰਤ ਮਾਨ ਨੂੰ ਗਾਲਾਂ ਕੱਢ ਦਿੰਦਾ, ਕੋਈ ਖਹਿਰੇ ਨੂੰ ਗਾਲਾਂ ਕੱਢੀ ਜਾਂਦਾ ਹੈ ਨਾ। ਉਹ ਮੈਂ ਮੈਂ ਖੈਰ ਫੇਸਬੁੱਕ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਬਾਤ ਬਾਹਲੀ ਦੇਖਦਾ ਨਹੀਂ ਹੈਗਾ ਇੰਨਾ ਬਰੀਕੀ ਦੇ ਨਾਲ। ਉਹ ਰੰਧਾਵੇ ਵਰਗੇ ਮੇਰੇ ਮਿੱਤਰ ਦੱਸ ਦਿੰਦੇ ਆ, ਕਹਿੰਦੇ ਬਾਈ ਕੋਈ ਉਹਨੂੰ ਭੰਡ ਕਹੀ ਜਾਂਦਾ, ਕੋਈ ਖਹਿਰੇ ਨੂੰ ਪਤਾ ਨਹੀਂ ਕੁਰਸੀ ਦਾ ਭੁੱਖਾ, ਪਤਾ ਨਹੀਂ ਕੀ, ਇਸ ਤਰ੍ਹਾਂ ਦੇ ਜਿਹੜੇ ਉਹ ਨਹੀਂ ਚਾਹੀਦਾ ਵੀ। ਮੈਂ ਕਹਿੰਦਾ ਮੈਂ ਮੈਂ ਖਹਿਰਾ ਸਾਹਿਬ ਨਾਲ ਵੀ ਇੱਕ ਦੋ ਵਾਰੀ ਗੱਲ ਕੀਤੀ ਹੈ, ਭਗਵੰਤ ਮਾਨ ਨਾਲ ਵੀ ਇੱਕ ਦੋ ਵਾਰੀ ਗੱਲ ਕੀਤੀ ਕਿ ਯਾਰ ਜੇ ਤੁਸੀਂ ਅੱਜ ਇਹਨਾਂ ਲੋਕਾਂ ਨੂੰ ਪਾਸੇ ਕਰਨਾ, ਤਾਂ ਅਕਾਲੀਆਂ ਕਾਂਗਰਸੀਆਂ ਤੋਂ ਜਿਹੜੇ ਚੋਰ ਨੇ ਇਹਨਾਂ ਇਹਨਾਂ ਤੋਂ punjab ਨੂੰ ਆਜ਼ਾਦ ਕਰਾਉਣਾ, ਤਾਂ ਤਾਂ ਤੁਹਾਨੂੰ ਇਕੱਠੇ ਹੋਣ ਦੀ ਲੋੜ ਆ। ਸੋ ਮੈਂ ਕਿਤੇ ਵੀ ਭਗਵੰਤ ਮਾਨ ਦੇ ਖਿਲਾਫ ਜਾਂ ਮੈਂ ਕਿਸੇ ਖਹਿਰੇ ਦੇ ਖਿਲਾਫ ਜਾਂ ਮੈਂ ਕਿਸੇ ਮਾਨ ਸਾਹਿਬ ਦੇ ਖਿਲਾਫ ਮੈਂ ਕਿਤੇ ਕੋਈ ਚੋਣ ਨਹੀਂ ਲੜ ਰਿਹਾ। ਐਵੇਂ ਅਫਵਾਹਾਂ ਨਾ ਮੇਰਾ ਵੀ ਉਡਾਇਆ ਕਰੋ। ਮੈਨੂੰ ਬੈਠਾ ਮੋਤਾ ਬੈਠਾ ਮੇਰੇ ਕੋਲੇ ਇੱਧਰ, ਮੋਤਾ ਕਹਿੰਦਾ ਤੜਕੇ ਦੀ ਖਬਰ ਉੱਡੀ ਪਈ ਆ ਸੰਗਰੂਰ 'ਚ ਵੀ ਇੱਥੋਂ ਚੋਣ ਲੜ ਰਿਹਾ। ਨਹੀਂ, ਮੈਂ ਕੋਈ ਚੋਣ ਨਹੀਂ ਲੜ ਰਿਹਾ ਭਰਾ। ਹਾਂ, ਚੰਗੇ ਬੰਦਿਆਂ ਦੀ ਮੈਂ ਜ਼ਰੂਰ ਜਿਹੜੀ ਹਮਾਇਤ ਕਰਦਾ, ਸਪੋਰਟ ਕਰਦਾ, ਉਹ ਚਾਹੇ ਨਵਜੋਤ ਸਿੱਧੂ ਵੀ ਹੋਵੇ, ਹਾਲਾਂਕਿ ਕਾਂਗਰਸ ਪਾਰਟੀ ਦਾ, ਚਾਹੇ ਨਵਜੋਤ ਵੀ ਹੋਵੇ ਤੇ ਮੈਂ ਉਹਨੂੰ ਵੀ ਸਲਾਮ ਕਰਦਾ, ਕਿਉਂਕਿ ਉਹ ਵੀ ਬੰਦਾ ਬੜਾ ਬੇਬਾਕ ਬੰਦਾ, ਔਰ ਬੰਦੇ ਨੇ ਸਾਰਾ ਦੇਖੋ ਕਿ ਕਿੰਨਾ ਉਹਦੇ ਖਿਲਾਫ ਕੂੜ ਪ੍ਰਚਾਰ ਹੋਣਾ ਸ਼ੁਰੂ ਹੋਇਆ ਸੀ, ਕਿਸ ਤਰ੍ਹਾਂ ਉਹਦੇ ਖਿਲਾਫ ਉਹਦੇ ਕਾਲਖ ਮਰਨ ਲੱਗ ਗਏ, ਉਹਦੇ ਖਿਲਾਫ ਬਿਆਨ ਦੇਣ ਲੱਗ ਗਏ ਕਿ ਇਹ ਗਦਾਰ ਹੈ, ਪਾਕਿਸਤਾਨ ਚਲਿਆ ਜਾਵੇ, ਜਿਹੜਾ ਉਹਦਾ ਗਲ ਕੱਟ ਕੇ ਲਿਆਊਗਾ। ਵਿੱਚ ਜਿਹੜੇ ਫਿਰਦੇ ਆ ਇੱਥੇ ਦੂਜੇ ਆ ਸ਼ਿਵ ਸੈਨਾ ਵਾਲੇ ਜਾਂ ਕੋਈ ਹੋਰ ਆ, ਉਹ ਕਹਿੰਦੇ ਸੀ ਇਹਨੂੰ ਦਸ ਲੱਖ ਅਸੀਂ ਇਨਾਮ ਦੇਵਾਂਗੇ ਜਿਹੜਾ ਹੈ ਨਾ, ਪਰ ਉਹ ਬੰਦੇ ਨੇ ਆਪਣੇ ਇਮਾਨ ਤੋਂ ਨਹੀਂ ਡੋਲਿਆ। ਸੋ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਜਿਹੜਾ ਬੰਦਾ ਅੱਜ punjab ਲਈ ਵਧੀਆ ਸੋਚਦਾ, punjab ਨੂੰ ਦਿਲੋਂ ਪਿਆਰ ਕਰਦਾ, punjab ਲਈ ਕੁਛ ਕਰਨਾ ਚਾਹੁੰਦਾ, ਅਸੀਂ ਉਹਦੇ ਨਾਲ ਆ ਭਰਾਵੋ। ਕਿਉਂਕਿ ਸਾਨੂੰ ਨਹੀਂ ਮਤਲਬ ਹੈਗਾ ਉਹ ਉਹ ਕਿਹੜੀ ਉਹ ਝਾੜੂ ਵਾਲੀ ਪਾਰਟੀ ਦਾ, ਉਹ ਖਹਿਰੇ ਵਾਲੀ ਪਾਰਟੀ ਦਾ, ਜਾਂ ਉਹ ਕਾਂਗਰਸ ਪਾਰਟੀ 'ਚ ਨਵਜੋਤ ਸਿੱਧੂ ਹੈ, ਚਾਹੇ ਕੋਈ ਹੋਰ ਕਿਸੇ ਪਾਰਟੀ ਦਾ। ਸੋ ਅਸੀਂ ਉਸ ਬੰਦੇ ਦੇ, ਸਾਨੂੰ ਜਿੱਥੇ ਵੀ ਜਾਣਾ ਪਿਆ, ਜੇ punjab ਸਾਨੂੰ ਇਹ ਲੱਗਿਆ ਕਿ ਯਾਰ ਚੰਗੇ ਬੰਦੇ ਜਿਹੜੇ ਹੈਗੇ ਨੇ, ਤਾਂ ਅਸੀਂ ਉਹਨਾਂ ਦੀ ਜਾ ਕੇ ਜ਼ਰੂਰ ਹਮਾਇਤ ਕਰਾਂਗੇ। ਸੋ ਮੈਂ ਇਹੀ ਗੱਲ ਤੁਹਾਨੂੰ ਜਿਹੜੀ ਮੇਰਾ ਮੇਰਾ ਫਿਰ ਮੈਂ ਕਹਿੰਦਾ ਮੇਰਾ ਸਪਸ਼ਟੀਕਰਨ ਦੇਣ ਦਾ ਕਾਰਨ ਇਹੀ ਸੀਗਾ ਕਿ ਮੈਂ ਮਾਨ ਸਾਹਿਬ ਦੀ ਦਿਲੋਂ ਇੱਜ਼ਤ ਕਰਦਾ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਜਿਹੜੇ ਕੀਮਤੀ ਸਾਲ ਸੀਗੇ ਇੱਕ ਨੌਕਰੀ ਛੱਡ ਕੇ ਸਿੱਖ ਸੰਘਰਸ਼ ਦੇ ਲੇਖੇ ਲਾਏ ਨੇ। ਇਹੀ ਮੈਂ ਗੱਲ ਤੁਹਾਨੂੰ ਸਾਂਝੀ ਕਰਨ ਦੀ ਤੁਹਾਡੇ ਨਾਲ ਮੈਂ ਅਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਯਾਰ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਉਹ ਅੱਗਾਂ ਨਾ ਲਾਇਆ ਕਰੋ ਅਤੇ ਜਿਹੜੀਆਂ ਆਹ ਮਤਲਬ ਕਿ ਤੁਸੀਂ ਫੇਸਬੁੱਕਾਂ 'ਤੇ ਪਾ ਦਿੰਦੇ ਹੋ ਵੀ ਉਹ ਐਂ ਹੋ ਗਿਆ, ਉਹਨੇ ਐਂ ਕਰਤਾ, ਉਹਨੇ ਐਂ ਕਰਤਾ, ਉਹ ਪਤਾ ਨਹੀਂ ਕੀ ਕੁਛ ਬਣਾ ਕੇ ਵਿੱਚ ਤੁਸੀਂ ਕੱਟ ਵੱਢ ਜਿਹੀ ਕਰਕੇ ਕੀ ਵਿੱਚ ਵਾੜ ਦਿੰਦੇ, ਉਹ ਨਹੀਂ ਚਾਹੀਦਾ ਵੀਰ। ਇਸ ਤਰ੍ਹਾਂ ਦੀ ਮੈਂ ਕਹਿੰਦਾ ਸਮੁੱਚੀ ਕੌਮ ਨੂੰ ਇੱਕ ਹੋਣ ਦੀ ਲੋੜ ਹੈ। ਜੇ ਇੱਕ ਹੋ ਜਾਂਗੇ ਤਾਂ ਬਚ ਜਾਂਗੇ, ਅਤੇ ਨਹੀਂ ਹਾਲਾਤ ਫਿਰ ਸਾਡੇ ਅਸੀਂ ਤਬਾਹੀ ਦੇ ਮੁਹਾਣੇ 'ਤੇ ਆ ਕੇ ਖੜ੍ਹੇ ਹੋ ਗਏ ਹਾਂ। ਬਹੁਤਾ ਦੇਰ ਫਿਰ ਸਾਨੂੰ ਮਿੱਤਰੋ ਪੈਂਦੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।